ਆਸਾਂ ਬੰਦੇ ਦੀਆਂ ਕਦੇ ਹੁੰਦੀਆਂ ਨਹੀਂ ਪੂਰੀਆਂ, ਆਸਾਂ ਬੰਦੇ ਦੀਆਂ ਕਦੇ ਹੁੰਦੀਆਂ ਨਹੀਂ ਪੂਰੀਆਂ।
ਆਸਾਂ ਬੰਦੇ ਦੀਆਂ ਕਦੇ ਹੁੰਦੀਆਂ ਨਹੀਂ
ਪੂਰੀਆਂ, ਆਸਾਂ ਬੰਦੇ
ਦੀਆਂ ਕਦੇ ਹੁੰਦੀਆਂ ਨਹੀਂ ਪੂਰੀਆਂ। ਕਦੇ ਹੁੰਦੀਆਂ ਨਹੀਂ ਪੂਰੀਆਂ।
ਆਸਾਂ ਬੰਦੇ ਦੀਆਂ
ਕਦੇ ਹੁੰਦੀਆਂ ਨਹੀਂ ਪੂਰੀਆਂ।
ਆਸਾਂ ਬੰਦੇ ਦੀਆਂ ਕਦੇ ਹੁੰਦੀਆਂ ਨਹੀਂ ਪੂਰੀਆਂ, ਆਸਾਂ ਬੰਦੇ ਦੀਆਂ ਕਦੇ ਹੁੰਦੀਆਂ ਨਹੀਂ ਪੂਰੀਆਂ।
ਆਸਾਂ ਬੰਦੇ ਦੀਆਂ ਕਦੇ ਹੁੰਦੀਆਂ ਨਹੀਂ ਪੂਰੀਆਂ।
ਆਸਾਂ ਬੰਦੇ
ਦੀਆਂ ਕਦੇ ਹੁੰਦੀਆਂ ਨਹੀਂ ਪੂਰੀਆਂ।
ਆਸਾਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਬੰਦਾ ਪੂਰਾ ਹੋ ਜਾਂਦਾ। ਬੋਲੋ ਸਤਿਨਾਮ ਜਾਂਦਾ ਹੋਇਆ ਵੀ ਅਧੂਰੀਆਂ ਹੀ ਇੱਛਾਵਾਂ ਲੈ ਕੇ ਚਲਿਆ ਜਾਂਦਾ, ਫਿਰ ਹੋਰ ਇਸੇ ਕਰਕੇ ਹੋਰ ਜਨਮਾਂ 'ਚ ਚਲਿਆ ਜਾਂਦਾ, ਹੋਰ ਜੂਨੀਆਂ 'ਚ ਚਲਿਆ ਜਾਂਦਾ।
ਸ੍ਰੀ ਵਾਹਿਗੁਰੂ।
ਬੋਲੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਜਿਹੋ ਜਿਹੀਆਂ ਇੱਛਾਵਾਂ, ਜਿਹੋ ਜਿਹੀਆਂ ਆਸਾਵਾਂ, ਉਹੇ ਜਿਹੇ ਜਨਮ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ। ਰੀ ਬਾਈ ਗੋਬਿੰਦ ਨਾਮ ਮਤ ਵਿਸਰੈ। ਅੰਤ ਕਾਲ ਜੋ ਇਸਤਰੀ ਸਿਮਰੈ, ਅੰਤ ਕਾਲ ਅੰਤ ਦੇ ਸਮੇਂ ਦੇ ਵਿੱਚ ਮਾਇਆ ਨੂੰ ਸਿਮਰਦਾ ਹੈ, ਇੱਛਾ ਦੇ ਵਿੱਚ ਹੀ ਸਵਾਸ ਨਿਕਲ ਜਾਂਦੇ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਇਸ ਤਰ੍ਹਾਂ ਹੀ ਮਰ ਗਿਆ। ਸਰਪ ਜੋਨ ਵਲ ਵਲ ਉਤਰੈ। ਫਿਰ ਅੰਤ ਕਾਲ ਜੋ ਇਸਤਰੀ ਸਿਮਰੈ, ਇਸਤਰੀ ਨੂੰ ਸਿਮਰਦਾ, ਵਕਾਰਾਂ ਨੂੰ ਸਿਮਰਦਾ, ਇਸਤਰੀ ਇਨਸਾਨਾਂ ਨੂੰ ਸਿਮਰਦੀ ਹੈ, ਵਿਕਾਰਾਂ ਨੂੰ ਸਿਮਰਦੀ ਹੈ, ਇਸ ਤਰ੍ਹਾਂ ਹੀ ਸਾਹ ਨਿਕਲ ਗਏ। ਵਿਸਵਾ ਜੋਨ ਵਲ ਵਲ ਉਤਰੈ, ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਇਸ ਤਰ੍ਹਾਂ ਹੀ ਮਰ ਗਏ ਇਸੇ ਚਿੰਤਨ ਦੇ ਵਿੱਚ। ਲੜਕੇ ਲੜਕੀਆਂ ਧੀਆਂ ਪੁੱਤਰਾਂ 'ਚ ਧਿਆਨ ਰਿਹਾ, ਪਰਮਾਤਮਾ ਨੂੰ ਨਹੀਂ ਮੰਗਿਆ। ਬੋਲੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਸੁਕਰ ਜੋਨ ਵਲ ਵਲ ਉਤਰੇ, ਸੂਰ ਦੀਆਂ ਜੋਨੀਆਂ। ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੈ। ਮਹਿਲ ਮਾੜੀਆਂ, ਮੰਦਰ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਪ੍ਰੇਤ ਜੋਨ ਵਲ ਵਲ ਉਤਰੈ। ਪ੍ਰੇਤ ਇੱਕ ਜੂਨ ਹੈ ਬਾਈ। ਆਤਮਾ ਸੂਖਸ਼ਮ ਸਰੀਰ ਸਹਿਤ ਭਟਕਦੀ ਫਿਰਦੀ ਹੈ। ਪੰਜ ਭੌਤਿਕ ਸਰੀਰ ਲਹਿ ਗਿਆ, ਸੂਖਸ਼ਮ ਸਰੀਰ ਰਹਿ ਗਿਆ। ਆਸਾਵਾਂ ਇੱਛਾਵਾਂ ਉਸੇ ਤਰ੍ਹਾਂ ਬਣੀਆਂ ਹੋਈਆਂ ਨੇ। ਪ੍ਰੇਤ ਜੋਨ ਵਲ ਵਲ ਉਤਰੈ, ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਨਾਰਾਇਣ ਨੂੰ ਸਿਮਰੇ, ਪਰਮਾਤਮਾ ਨੂੰ ਸਿਮਰੇ, ਨਾਮ ਸਿਮਰਦਾ ਹੋਇਆ ਚੜ੍ਹਾਈ ਕਰ ਜਾਵੇ, ਮਰ ਜਾਵੇ, ਸਰੀਰ ਦਾ ਤਿਆਗ ਕਰ ਦੇਵੇ। ਬਦਤ ਤਰਲੋਚਨ ਤੇ ਨਰ ਮੁਕਤਾ। ਭਗਤ ਲੋਚਨ ਜੀ ਮਹਾਰਾਜ ਕਹਿੰਦੇ ਨੇ, ਭਾਈ ਉਹ ਮੁਕਤ ਹੋ ਜਾਂਦਾ ਹੈ। ਪੀਤੰਬਰ ਵਾ ਕੇ ਹਿਰਦੈ ਵਸੈ। ਉਹ ਪੀਤੰਬਰ, ਉਹ ਪਰਮੇਸ਼ਰ ਭਗਵਾਨ ਪਰਮਾਤਮਾ ਉਸ ਦੇ ਹਿਰਦੇ ਵਿੱਚ ਵਸ ਜਾਂਦਾ। ਬੋਲੋ
ਸਤਿਨਾਮ ਸ੍ਰੀ ਵਾਹਿਗੁਰੂ।
ਨਹੀਂ ਤਾਂ ਇੱਛਾਵਾਂ ਆਸਾਵਾਂ ਬੰਦੇ ਦੀਆਂ ਪੂਰੀਆਂ ਨਹੀਂ ਹੁੰਦੀਆਂ, ਖਤਮ ਨਹੀਂ ਹੁੰਦੀਆਂ। ਅੱਗੇ ਹੋਰ ਜਨਮ, ਹੋਰ ਜਨਮ, ਹੋਰ ਜਨਮ, ਨਰਕ ਸੁਰਗ ਫਿਰ ਫਿਰ ਅਵਤਾਰ, ਬਾਰ ਬਾਰ। ਅਨਕ ਤਪੱਸਿਆ ਕਰੇ ਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ, ਜੇਹੀ ਸੁਰਤ ਤੇਹੀ ਰਾਜਾ।